ਅਵਰਨ ਕੀ ਆਸਾ ਕਿਛ ਨਾਹੀ, ਏਕੈ ਆਸ ਧਰੋ ਮਨ ਮਾਹੀ। ਧਰੋਂ ਕਰਨ ਕਿ ਧਰੋ?
ਧਰੋਂ ਪਾਠ।
ਏਕੈ ਆਸ ਧਰੋ ਮਨ ਮਾਹੀ।
ਹਾਂਜੀ, ਧਰੋਂ ਧਰੋਂ ਬੋਲਣਾ ਮਹਾਰਾਜ ਕਹਿ ਰਹੇ ਨੇ। ਜੇ ਕਹੇ ਕਿ ਧਰੋ ਤੁਸੀਂ ਮਨ ਵਿੱਚ ਧਾਰੋ ਭਾਈ, ਮਹਾਰਾਜ ਕਹਿਣ ਲੱਗੇ ਸਾਨੂੰ ਕਿਸੇ ਦੀ ਆਸਾ ਨਹੀਂ, ਇੱਕ ਵਾਹਿਗੁਰੂ ਦੀ ਆਸਾ ਧਾਰਦੇ ਹਾਂ।
ਏਕੈ ਆਸ ਧਰੋ ਮਨ ਮਾਹੀ, ਆਨ ਆਸ ਉਪਜਤ ਕਿਛ ਨਾਹੀ। ਵਾਕੀ ਆਸ ਧਰੋ ਮਨ ਮਾਹੀ। ਦੋਹਰਾ। ਕੋਈ ਪੜਤ ਕੁਰਾਨ ਕੋ, ਕੋਈ ਪੜਤ ਪੁਰਾਨ, ਕਾਲ ਨ ਸਕਤ ਬਚਾਏ ਕੈ, ਫੋਕਟ ਧਰਮ ਨਿਦਾਨ। ਚੌਪਈ। ਕਈ ਕੋਟ ਮਿਲ ਪੜਤ ਕੁਰਾਨਾ, ਬਾਚਤ ਕਿਤੇ ਪੁਰਾਨ ਅਜਾਨਾ। ਅੰਤ ਕਾਲ ਕੋਈ ਕਾਮ ਨ ਆਵਾ, ਦਾਵ ਕਾਲ ਕਾਹੂ ਨਾ ਬਚਾਵਾ। ਕਿਉ ਨਾ ਜਪੋ ਤਾ ਕੋ ਤੁਮ ਭਾਈ, ਅੰਤ ਕਾਲ ਜੋ ਹੋਏ ਸਹਾਈ। ਫੋਕਟ ਧਰਮ ਲਖੋ ਕਰ ਭਰਮਾ, ਇਨ ਤੇ ਸਰਤ ਨਾ ਕੋਈ ਕਰਮਾ। ਇਹ ਕਾਰਨ ਪ੍ਰਭ ਹਮੈ ਬਨਾਇਓ, ਭੇਦ ਭਾਖ ਇਹ ਲੋਕ ਪਠਾਇਓ। ਜੋ ਤਿਨ ਕਹਾ ਸੋ ਸਭਨ ਉਚਾਰੋ।
ਉਚਰੋ।
ਉਚਰੋ।
ਹਾਂਜੀ, ਨਾ ਜੀ, ਬੁਲਾਇਓ ਨਹੀਂ ਹੈ, ਪਠਾਇਓ ਨਹੀਂ ਹੈ, ਇਹ ਲੋਕ ਪਠਾਇਓ
ਬਣਾਇਓ। ਆਹ ਇਹ ਕਾਰਨ ਪ੍ਰਭ ਹਮੈ ਬਣਾਇਓ।
ਇਹ ਬਣਾਇਓ ਹੈ, ਇਹ ਕਾਰਨ ਪ੍ਰਭ ਹਮੈ ਬਣਾਇਓ, ਬੁਲਾਇਓ ਨਹੀਂ।
ਇਹ ਕਾਰਨ ਪ੍ਰਭ ਹਮੈ ਬਨਾਇਓ, ਭੇਦ ਭਾਖ ਇਹ ਲੋਕ ਪਠਾਇਓ। ਜੋ ਤਿਨ ਕਹਾ ਸੋ ਸਭਨ ਉਚਰੋ। ਡਿੰਬ ਵਿੰਬ ਕਛ ਨੈਕ ਨਾ ਕਰੋ। ਰਸਾਵਲ ਛੰਦ। ਨਾ ਜਟਾ ਮੂੰਡ ਧਾਰੋ, ਨਾ ਮੁੰਦਰਕਾ ਸਵਾਰੋ। ਜਪੋ ਤਾਸ ਨਾਮੰ ਸਰੈ ਸਰਬ ਕਾਮੰ। ਨਾ ਨੈਣੰ ਮਿਚਾਉ, ਨਾ ਡਿੰਬੰ ਦਿਖਾਉ। ਨਾ ਕੁਕਰਮੰ ਨਾ ਕੁਕਰਮੰ ਕਮਾਉ, ਨਾ ਭੇਖੀ ਕਹਾਉ। ਚੌਪਈ। ਜੇ ਜੇ ਭੇਖ ਸੋ ਤਨ ਮੈਂ ਧਾਰੈ, ਤੇ ਪ੍ਰਭ ਜਨ ਕਛ ਕੈ ਨਾ ਵਿਚਾਰੈ। ਸਮਝ ਲਿਓ ਸਭ ਜਨ ਮਨ ਮਾਹੀ, ਡਿੰਬਨ ਮੈਂ ਪਰਮੇਸ਼ਰ ਨਾਹੀ। ਜੇ ਜੇ ਕਰਮ ਕਰ ਡਿੰਬ ਦਿਖਾਈ।
ਦਿਖਾਹੀ।
ਦਿਖਾਹੀ ਇੱਥੇ ਈੜੀ ਆਊਗਾ।
ਹਾਂ ਹਾਂ ਹਾ ਹਾ, ਇੱਥੇ ਹਾ ਹਾ ਨਹੀਂ ਤੁਹਾਡੇ ਕੋਲ? ਹਾਂ, ਇੱਥੇ ਹਾ ਹਾ ਵੀਰ।
ਜੇ ਜੇ ਕਰਮ ਕਰ ਡਿੰਬ ਦਿਖਾਹੀ, ਤਿਨ ਪਰ ਲੋਗਨ ਮੈਂ ਗਤ ਨਾਹੀ।
ਮੋਹ ਪਾਠ।
ਮੋਹ ਉਹ ਕਨੌੜਾ
ਹਾਂ ਨਾ ਹੋੜਾ।
ਥੋੜਾ ਹੀ ਮੋਹ
ਤਿਨ ਪਰ ਲੋਗਨ ਮੋਹ ਗਤ ਨਾਹੀ। ਇੱਥੇ ਵੀ ਈੜੀ ਹੈ, ਇੱਥੇ ਹਾਂ ਹਾਂ, ਠੀਕ ਹੈ, ਚਲੋ।
ਹਾਂ ਹਾਂ ਹਾਂ। ਤਿਨ ਪਰ ਲੋਗਨ ਮੋਹ ਗਤ ਮੋਹ ਗਤ ਨਾਹੀ। ਜੀਵਤ ਚਲਤ ਜਗਤ ਕੇ ਕਾਜਾ, ਸਵਾਂਗ ਦੇਖ ਕਰ ਪੂਜਤ ਰਾਜਾ। ਸਵਾਂਗਨ ਮੈਂ ਪਰਮੇਸ਼ਰ ਨਾਹੀ, ਖੋਜ ਫਿਰੈ ਸਭ ਹੀ ਕੋ ਕਾਹੀ। ਆਪਣੋ ਮਨ ਕਰ ਮੋਹ ਜਿਹ ਆਨਾ, ਪਾਰ ਬ੍ਰਹਮ ਕੋ ਤਿਨੀ ਪਛਾਨਾ। ਦੋਹਰਾ।
ਭੇਖ ਦਿਖਾਏ ਜਗਤ ਕੋ ਲੋਗਨ ਕੋ ਬਸ ਕੀਨ, ਅੰਤ ਕਾਲ ਕਾਤੀ ਕਟਿਓ ਬਾਸ ਨਰਕ ਮੋ ਲੀਨ। ਚੌਪਈ। ਜੇ ਜੇ ਜਗ ਕੋ ਡਿੰਬ ਦਿਖਾਵੈ, ਲੋਗਨ ਮੂੰਡ ਅਧਿਕ ਸੁਖ ਪਾਵੈ। ਨਾਸਾ ਮੂੰਦ ਕਰੈ ਪ੍ਰਣਾਮੰ, ਫੋਕਟ ਧਰਮ ਨਾ ਕੌਡੀ ਕਾਮੰ। ਫੋਕਟ ਧਰਮ ਜਿਤੇ ਜਗ ਕਰਹੀ, ਨਰਕ ਕੁੰਡ ਭੀਤਰ ਤੇ ਪਰਹੀ। ਹੱਥ ਹਿਲਾਏ ਸੁਰਗ ਨਾ ਜਾਹੂ, ਜੋ ਮਨ ਜੀਤ ਸਕਾ ਨਹਿ ਕਾਹੂ।
ਨਹੀਂ ਪਾਠ।
ਨਹੀਂ।
ਨਹੀਂ ਪਾਠ ਹੈ ਵੀਰ, ਨਹੀਂ ਕਾਹੂ।
ਜੋ ਮਨ ਜੀਤ ਸਕਾ ਨਹੀਂ ਕਾਹੂ। ਕਬ ਬਾਚ।
ਸੋਧਿਆ ਹੋਇਆ ਤੁਹਾਡੇ?
ਦੋਹਰਾ। ਜੇ ਨਿਜ ਪ੍ਰਭ ਮੋ ਜੋ ਨਿਜ ਪ੍ਰਭ ਮੋ ਸੋ ਕਹਾ, ਸੋ ਕਹੋ ਜਗ ਮਾਹੇ। ਜੋ ਤਿਹ ਪ੍ਰਭ ਕੋ ਧਿਆਏ ਹੈ, ਅੰਤ ਸੁਰਗ ਕੋ ਜਾਹੇ। ਦੋਹਰਾ। ਹਰ ਹਰ ਜਨ ਦੋਇ ਦੋਈ ਏਕ ਹੈ। ਦੋਈ ਕਰਨਾ।
ਦੋਈ ਪਾਠ।
ਦੋਈ। ਉਹਨਾਂ ਦੇ ਨਵਿਆਂ ਤੇ ਹੈ ਨਹੀਂ ਬਾਬਾ ਜੀ, ਨਵਿਆਂ ਤੇ ਦੋਏ ਆ।
ਦੋ ਦੱਦੇ ਨੂੰ ਔਂਕੜ, ਈੜੀ ਨੂੰ ਬਿਹਾਰੀ ਆ ਵੀ ਦੋਈ।
ਦੋਈ।
ਹਰ ਹਰ ਜਨ ਦੋਈ ਏਕ।
ਹਰ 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 ਜਨ ਦੋਈ ਏਕ ਹੈ, ਬਿਬ ਵਿਚਾਰ ਕਛ ਨਾਹੇ। ਜਲ ਤੇ ਉਪਜ ਤਰੰਗ ਜਿਉ, ਜਲ ਹੀ ਬਿਖੈ ਸਮਾਹੇ। ਚੌਪਈ।